ਸਰਦੀਆਂ ਵਿੱਚ ਜਦੋਂ ਆਪਾਂ ਨੂੰ ਖੰਘ ਜ਼ੁਕਾਮ ਜਾਂ ਰੇਸ਼ਾ ਜਿਹੜੀ ਹੋ ਜਾਂਦੀ ਆ, ਹਨਾ, ਵੈਦਰ ਚੇਂਜ ਹੁੰਦਾ ਆ, ਤਾਂ ਉਹਦੇ ਵਾਸਤੇ ਆਪਾਂ ਬਣਾਉਣ ਲੱਗੇ ਆ Sudka। ਕਈ ਜਗ੍ਹਾ ਸੀਰਾ ਕਹਿੰਦੇ, ਕੋਈ Sudka ਕਹਿੰਦੇ ਆ, ਹਨਾ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਆ ਕਾਲੀ ਮਿਰਚ, ਇਹ ਵੀ ਤਾਜ਼ੀ ਪੀਸ ਲੈਣੀ ਆ ਥੋੜ੍ਹੀ ਜਿਹੀ। ਹਲਦੀ ਚਾਹੀਦੀ ਆ, ਠੀਕ ਹੈ, ਤੇ ਛੋਟੀ ਇਲਾਇਚੀ ਆ, ਇਹ ਵੀ ਆਪਾਂ ਤਾਜ਼ੀ ਪੀਸ ਲਈ ਆ, ਹਨਾ। ਦੇਸੀ ਘੇ ਚਾਹੀਦਾ ਆ। ਮਿਣਨ ਵਾਸਤੇ ਕੱਪ ਲੈ ਲਿਆ ਕਿਉਂਕਿ ਆਪਾਂ ਦੋ ਕੱਪ ਬਣਾਉਣ ਲੱਗੇ ਆ, ਇੱਕ ਕੱਪ ਵੀ ਬਣਾ ਸਕਦੇ ਆ। ਬੇਸਣ ਤੇ ਨਾਲ ਸ਼ੱਕਰ, ਆਪਾਂ ਖੰਡ ਨਹੀਂ ਪਾਉਣੀ, ਸ਼ੱਕਰ ਦਾ ਯੂਜ਼ ਕਰਨਾ, ਹਨਾ।
ਹਾਂਜੀ।
ਤੇ ਪਤੀਲਾ ਰੱਖ ਲਿਆ ਗੈਸ ਤੇ, ਤਾਂ ਹੁਣ ਆਪਾਂ ਲੱਗੇ ਆ ਬਣਾਉਣ।
ਚਾਹ ਵਾਲਾ To be specific.
ਜੇ ਆਪਾਂ ਗੈਸ ਨੂੰ ਕਰਾਂਗੇ ਮੀਡੀਅਮ ਫਲੇਮ ਤੇ ਔਨ, ਤੇ ਇਹਦੇ 'ਚ ਆਪਾਂ ਪਾਵਾਂਗੇ ਚਾਰ ਚਮਚੇ ਦੇਸੀ ਘਿਓ ਦੇ। ਆਪਣਾ ਘੀ ਗਰਮ ਹੋ ਗਿਆ, ਹੁਣ ਆਪਾਂ ਇਹ 'ਚ ਪਾਵਾਂਗੇ ਦੋ ਚਮਚੇ ਬੇਸਣ ਦੇ। ਦੇਖ, ਇਹ ਧਿਆਨ ਰੱਖਣਾ ਹੈ ਵੀ ਗੈਸ ਜਿਹੜਾ ਆ ਮੀਡੀਅਮ ਫਲੇਮ ਤੇ ਹੋਵੇ, ਹੈ ਨਾ, ਜ਼ਿਆਦਾ ਹੀ ਆਪਾਂ ਹੀਟ ਨਹੀਂ ਕਰਨਾ। ਹੌਲੀ ਹੌਲੀ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਆ ਜਦ ਤੱਕ ਜਿਹੜਾ ਇਹਨੂੰ ਆਪਾਂ ਭੁੰਨ ਲੈਣਾ ਹੋਵੇ। ਗੈਸ ਮੀਡੀਅਮ ਰੱਖਣਾ ਆ, ਹੌਲੀ ਹੌਲੀ ਇਹਨੂੰ ਆਪਾਂ ਹਿਲਾਈ ਜਾਣਾ ਆ, ਹਨਾ, ਜਦ ਤੱਕ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ ਤੇ ਇਹ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦਾ। ਬਸ ਹੌਲੀ ਹੌਲੀ ਕੜਛੀ ਘੁਮਾਉਂਦੇ ਰਹਿਣਾ ਆ, ਤਾਂ ਆਪਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਪੈਣਾ ਵੀ ਉਹ ਜਿਹੜਾ ਬੇਸਣ ਆ ਉਹਨੇ ਘੇ ਛੱਡਣਾ ਸ਼ੁਰੂ ਕਰ ਦਿੱਤਾ ਆ ਤੇ ਉਹਦਾ ਕਲਰ ਚੇਂਜ ਹੋਣ ਲੱਗ ਪੈਣਾ ਤੇ ਉਹਦਾ ਜਿਹੜੀ ਸਮੈਲ ਆ, ਅਰੋਮਾ ਜਿਹੜਾ ਉਹ ਵੀ ਡ- ਜਿਹੜਾ ਆ ਵਧੀਆ ਆਉਣ ਲੱਗ ਜਾਣਾ, ਹਨਾ। ਉਸ ਟਾਈਮ ਤੱਕ ਵੇਟ ਕਰਨੀ ਆ ਤਸੱਲੀ ਦੇ ਨਾਲ, ਹੌਲੀ ਹੌਲੀ ਕੜਛੀ ਚੱਲਦੀ ਰਹੇ, ਘੁੰਮਦਾ ਰਹੇ। ਬੇਸਣ ਆਪਣਾ ਭੁੱਜ ਗਿਆ ਤੇ ਆਪਾਂ ਗੈਸ ਹੁਣ ਕਰ ਦੇਣਾ ਬਿਲਕੁਲ ਹੌਲੀ, ਤੇ ਇਹਦੇ 'ਚ ਆਪਾਂ ਹੁਣ ਸੁੱਟਣ ਲੱਗੇ ਆ ਕਾਲੀ ਮਿਰਚ, ਇਲਾਇਚੀ, ਹਲਦੀ। ਹੁਣ ਬਸ ਆਪਣੇ ਮਸਾਲੇ ਮਸੂਲੇ ਵੀ ਸਾਰੇ ਭੁੱਜ ਹੀ ਗਏ ਆ, ਤੇ ਹੁਣ ਆਪਾਂ ਪਾਵਾਂਗੇ ਦੁੱਧ। ਹੌਲੀ ਹੌਲੀ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਪਾ ਦਿਓ।
ਦੁੱਧ ਲਿਆ ਆਪਾਂ ਦੋ ਕੱਪ।
ਹਾਂਜੀ, ਆਪਾਂ ਪਹਿਲੇ ਮਿਣ ਕੇ ਦੋ ਕੱਪ ਸਾਈਡ ਤੇ ਪਾਇਆ ਹੋਇਆ ਸੀਗਾ ਬੋਲ 'ਚ। ਜਿੱਦਾਂ ਬੜਾ ਉਹ ਨਹੀਂ ਸੰਘਣਾ ਜਿਹਾ ਬਣਦਾ, ਥੋੜ੍ਹਾ ਪਤਲਾ ਹੀ ਬਣਦਾ, ਹਨਾ, ਵਧੀਆ ਰਹਿੰਦਾ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਮਿਕਸ ਕਰਕੇ ਇੱਕ ਵਾਰੀ ਬੋਇਲ ਜਿਹਾ ਕਰ ਲੈਣਾ, ਫਿਰ ਜਿਹੜੀ ਸ਼ੂਗਰ ਹੈ ਆਪਾਂ ਲਾਸਟ ਤੇ ਐਡ ਕਰਨੀ ਵਿੱਚ। ਲੋ ਜੀ, ਆਪਣਾ ਇਹ ਹੁਣ ਹੋ ਗਿਆ ਬੋਇਲ। ਗੈਸ ਆਪਾਂ ਫਿਰ ਕਰਤਾ ਬਿਲਕੁਲ ਲੋ ਤੇ। ਹੁਣ ਆਪਾਂ ਇਹ 'ਚ ਪਾਵਾਂਗੇ ਸ਼ੱਕਰ। ਆਪਾਂ ਤਿੰਨ ਚਮਚੇ ਪਾਉਣ ਲੱਗੇ ਹਾਂ, ਤੁਸੀਂ ਥੋੜ੍ਹੀ ਬਹੁਤੀ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਸਕਦੇ ਆ ਜੇ ਚਾਹੋ ਤਾਂ।
ਲਓ ਜੀ, ਇਹਦੇ ਨਾਲ ਹੀ ਆਪਣਾ ਇਹ ਹੋ ਗਿਆ ਰੈਡੀ। ਇਹ ਥੋੜ੍ਹਾ ਜ਼ਿਆਦਾ ਟਾਈਮ ਗਰਮ ਰਹਿ ਜਾਂਦਾ ਹੁੰਦਾ ਆ, ਪਰ ਇਹ ਆ ਵੀ ਇਹਨੂੰ ਆਪਾਂ ਬਣਾਉਣਾ ਰਾਤ ਦੇ ਟਾਈਮ ਹੀ ਆ, ਪੀ ਕੇ ਤਾਂ ਆਪ ਪੀਣਾ, ਨਿਆਣਿਆਂ ਨੂੰ ਪਿਲਾ ਕੇ ਤਾਂ ਸੌਂ ਜਾਣਾ ਨਾਲ ਦੀ ਨਾਲ ਹੀ ਬਸ, ਕੰਬਲ ਖੇਸ 'ਚ ਮੂੰਹ ਲਪੇਟ ਕੇ ਸਵੇਰ ਤੱਕ ਤੁਸੀਂ ਕਾਫੀ ਹੱਦ ਤੱਕ ਠੀਕ ਪਾਓਗੇ ਆਪਣੇ ਆਪ ਨੂੰ। ਚਲੋ ਇਹਦੇ ਨਾਲ ਆਪਾਂ ਕਰਦੇ ਹੁਣ ਵੀਡੀਓ ਬੰਦ ਆਪਣੀ ਉਹ, ਅਤੇ ਹੋਰ ਕੋਈ ਰੈਸਪੀ ਜਾਂ ਹੋਰ ਵੀਡੀਓ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਵੇਟ ਕਰ ਲੈਣੀ ਬੱਚਿਆਂ ਨੂੰ ਦੇਣ ਨੂੰ। ਬੱਚਿਆਂ ਨੂੰ ਕੋਸਾ ਕੋਸਾ ਹੀ ਦੇਣਾ ਹੈ, ਆਪ ਤੁਸੀਂ ਜਿੰਨਾ ਵੀ ਗਰਮ ਪੀ ਸਕਦੇ ਹੋ ਉਸ ਹਿਸਾਬ ਨਾਲ ਪੀ ਲਓ। ਜਿੰਨਾ ਗਰਮ ਪੀਤਾ ਜਾਵੇ ਵੈਸੇ ਵਧੀਆ, ਪਰ ਬੱਚਿਆਂ ਤੋਂ ਇੰਨਾ ਗਰਮ ਪੀਤਾ ਨਹੀਂ ਜਾਂਦਾ ਉਹਨਾਂ ਨੂੰ, ਇਸ ਕਰਕੇ ਥੋੜ੍ਹਾ ਜਿਹਾ ਕੋਸਾ ਜਿਹਾ ਕਰਕੇ ਦੇਵਾਂਗੇ ਅਸੀਂ ਵੇਟ ਕਰਕੇ। ਅਤੇ ਬਣਾਓ, ਦੋ ਚਾਰ ਮਿੰਟ ਦਸ ਮਿੰਟ ਲੱਗਦੇ ਆ ਬਣਾਉਣ ਨੂੰ। ਬੜਾ ਵਧੀਆ ਦੇਸੀ ਨੁਸਖਾ ਆ ਉਹ, ਸਰਦੀ ਜ਼ੁਕਾਮ, ਗਲਾ ਦਰਦ, ਰੇਸ਼ਾ ਰੂਸ਼ਾ ਸਭ ਚੱਕ ਦਿੰਦਾ। ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ।